ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਲੈਕਸੀ ਗਲੋਬਲ ਸਕੂਲ ਪਾਸ਼ਟਾ ਵਿਖੇ ਆਏ ਹਾਂ। ਮੈਂ ਜਗਜੀਤ ਸਿੰਘ, ਸਿੱਖ ਕਾਲਜ ਸਰਕਲ ਲੁਧਿਆਣਾ, ਮੈਂ ਜਗਰਾਉਂ ਤੋਂ ਸਰਕਲ ਇੰਚਾਰਜ ਹਾਂ। ਮੈਂ ਕਾਫੀ ਇਸ ਵਰਕਸ਼ਾਪ ਅਸੀਂ ਇਸ ਸਕੂਲ ਵਿੱਚ ਕਰਨ ਆਏ ਹਾਂ, ਸਫਲ ਵਿਦਿਆਰਥੀ ਸਫਲ ਵਿਦਿਆਰਥੀ ਦੇ ਵਿੱਚ ਅਸੀਂ ਸਾਡੇ ਨਾਲ ਸਾਡੇ ਕਾਲਜ ਤੋਂ, ਸਿੱਖ ਕਾਲਜ ਲੁਧਿਆਣੇ ਤੋਂ ਸਰਦਾਰ ਗੁਰਵਿੰਦਰ ਸਿੰਘ ਜੀ, ਮਿਸਿਸ ਗੁਰਜੀਤ ਕੌਰ, ਉਹ ਨਾਲ ਬੱਚਿਆਂ ਨੂੰ ਇੱਕ ਸੇਧ ਦੇਣ ਆਏ ਹਨ ਕਿ ਸਫਲ ਵਿਦਿਆਰਥੀ ਨੂੰ ਕਿਸ ਤਰ੍ਹਾਂ ਆਪਣੀ ਸਕਸੈਸ ਹੋਣਾ ਵਿਦਿਆਰਥੀ ਨੇ, ਅਤੇ ਬੜਾ ਹੀ ਵਧੀਆ ਉਪਰਾਲਾ ਕੀਤਾ ਸਕੂਲ ਨੇ ਸਾਨੂੰ ਬੁਲਾ ਕੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਕੁਲਵੰਤ ਕੌਰ ਜੀ ਦਾ, ਸਕੂਲ ਦੇ ਜਿਹੜੇ ਪ੍ਰਿੰਸੀਪਲ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਇਸ ਕਾਬਲ ਸਮਝਿਆ ਇਹਨਾਂ ਨੇ, ਵਰਕਸ਼ਾਪ ਦੇ ਕਾਬਲ ਸਮਝਿਆ। ਅਸੀਂ ਬੱਚਿਆਂ ਦੀ ਵਰਕਸ਼ਾਪ ਲਾਈ ਸ਼ੁਰੂ ਕੀਤੀ ਆ, ਲਾਈ ਹੋਈ ਹੈ, ਅਤੇ ਅਸੀਂ ਅੱਗੇ ਤੋਂ ਵੀ ਹਮੇਸ਼ਾ ਕਰਨ ਨੂੰ ਤਤਪਰ ਰਹਿੰਦੇ ਹਾਂ। ਕੋਈ ਵੀ ਸਾਨੂੰ ਬੁਲਾਉਂਦਾ, ਅਸੀਂ ਜਾਂਦੇ ਹਾਂ। ਤੋ ਸਾਰੇ ਸਕੂਲ ਦਾ ਬਹੁਤ ਬਹੁਤ ਧੰਨਵਾਦ ਆ ਤੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਵਾ। ਬਹੁਤ ਵਧੀਆ ਸਕੂਲ ਆ, ਬਹੁਤ ਵਧੀਆ ਇਹਨਾਂ ਨੇ ਸਾਡਾ ਕੀਤਾ ਹੋਇਆ। ਬੱਚਿਆਂ ਦਾ ਵੀ ਬਹੁਤ ਕਾਫੀ ਦੋ ਘੰਟੇ ਦਾ ਸੈਮੀਨਾਰ ਲੱਗ ਰਿਹਾ ਵਾ, ਚੱਲਿਆ ਵਾ, ਬਹੁਤ ਵਧੀਆ ਰਿਹਾ। ਸਾਰਿਆਂ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਬੁਲਾਇਆ ਵਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਮਿਸ਼ਨਰੀ ਕਾਲਜ ਰਜਿਸਟਰਡ ਲੁਧਿਆਣਾ ਲੁਧਿਆਣਾ ਵੱਲੋਂ ਸਰਦਾਰ ਜਗਜੀਤ ਸਿੰਘ, ਇੰਚਾਰਜ ਮਿਸ਼ਨਰੀ ਕਾਲਜ ਜਗਰਾਵਾਂ ਤੋਂ, ਇਹਨਾਂ ਨੇ ਆ ਕੇ ਅੱਜ ਸਾਡੇ ਗਲੈਕਸੀ ਗਲੋਬਲ ਸਕੂਲ ਪਾਸ਼ਟਾ ਵਿਖੇ ਅੱਜ ਇੱਕ ਸਫਲ ਵਿਦਿਆਰਥੀ ਵਿਸ਼ੇ ਦੇ ਉੱਪਰ ਵਰਕਸ਼ਾਪ ਸੈਮੀਨਾਰ ਲਗਾਇਆ ਹੈ, ਜਿਸ ਦੇ ਵਿੱਚ ਸਕੂਲ ਦੇ ਸਾਰੇ ਬੱਚਿਆਂ ਨੇ ਹਿੱਸਾ ਲਿਆ ਹੈ ਔਰ ਬੱਚਿਆਂ ਨੇ ਕਾਫੀ ਧਿਆਨ ਦੇ ਨਾਲ, ਇੰਟਰਸਟ ਦੇ ਨਾਲ ਇਹ ਵਰਕਸ਼ਾਪ ਅਟੈਂਡ ਕੀਤੀ ਹੈ। ਔਰ ਅਸੀਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਅਤੇ ਮਿਸ਼ਨਰੀ ਸਰਕਲ ਜਗਰਾਵਾਂ ਦੇ ਇੰਚਾਰਜ ਸਰਦਾਰ ਜਗਜੀਤ ਸਿੰਘ ਜੀ ਦਾ, ਵੀਰ ਗੁਰਵਿੰਦਰ ਸਿੰਘ ਜੀ ਤੇ ਭੈਣ ਗੁਰਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸੱਦੇ ਤੇ ਇੱਥੇ ਆ ਕੇ ਵਰਕਸ਼ਾਪ ਲਗਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।